ਭਤੀਜਾ, ਇਹਦਾ ਸਾਲਾ, ਉਹਦਾ ਜੀਜਾ, ਆਹੀ ਬਸ ਕੰਮ ਆ, ਹੋਰ ਕੋਈ ਕੰਮ ਹੀ ਨਹੀਂ ਸੀ। ਇੱਥੇ 43,000 ਨੌਕਰੀਆਂ ਤੁਹਾਡੇ ਸਾਹਮਣੇ, 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ। ਤੁਸੀਂ ਜਿਹਨੂੰ ਮੁੱਖ ਮੰਤਰੀ ਬਣਾਇਆ, 1 ਰੁਪਈਆ ਵੀ ਇੱਕ ਬੰਦਾ ਕਹਿ ਦੇ ਵੀ 1 ਰੁਪਈਆ ਲੱਗਿਆ ਵੀ ਚਾਹ ਦਾ ਕੱਪ ਪਿਆ ਤਾਂ ਫਲਾਨੇ ਬੰਦੇ ਨੂੰ ਨੌਕਰੀ ਲੈਣ ਵੇਲੇ, ਤਾਂ ਮੈਂ ਜ਼ਿੰਮੇਵਾਰ ਹੋਊਂਗਾ ਜੀ। ਤੁਹਾਡੇ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਥੇ ਇੱਧਰਲੇ ਪਾਸੇ ਬਹੁਤ ਸਾਰੇ ਨੌਕਰੀਆਂ ਮਿਲੀਆਂ ਹੋਣਗੀਆਂ। ਸੋ ਵੀਰੋ, ਇਹ ਸਰਕਾਰਾਂ ਦੇ ਫਰਜ਼ ਨੇ। ਆਹ ਇਲਾਕਾ ਫੌਜ ਦੇ ਵਿੱਚ ਬਹੁਤ ਹੈ, ਆਹ ਇਲਾਕੇ ਦਾ ਭਰਤੀ ਜਿਹੜੀ ਫੌਜ ਦੇ ਵਿੱਚ ਬਹੁਤ ਜ਼ਿਆਦਾ ਹੈ। ਜਵਾਨ ਸ਼ਹੀਦ ਹੁੰਦੇ ਨੇ, ਤਿਰੰਗੇ 'ਚ ਲਿਪਟ ਕੇ ਆਉਂਦੇ ਆ ਦੇਸ਼ ਦੀ ਰਾਖੀ ਲਈ। ਇਦੋਂ ਪਹਿਲਾਂ ਕੀ ਕਰਦੇ ਸੀ? ਇਦੋਂ ਪਹਿਲਾਂ ਸਰਕਾਰਾਂ ਕੀ ਕਰਦੀਆਂ ਸੀ? ਮਜ਼ਾਕ ਕਰਦੀਆਂ ਸੀ ਸ਼ਹੀਦਾਂ ਨਾਲ। ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਦੱਸੋ ਆਹ ਉਹਦੀ ਕਦਰ ਪਾਉਂਦੇ ਸੀ। ਵੀਰੋ, ਦਿੱਲੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣੀ ਜਦੋਂ, ਉੱਥੋਂ ਉਦੋਂ ਤੋਂ ਲੈ ਕੇ ਤੇ ਪੰਜਾਬ ਜਦੋਂ ਬਣੀ ਆਪਣੀ ਸਰਕਾਰ ਉਦੋਂ ਤੋਂ ਲੈ ਕੇ ਪਹਿਲੇ ਦਿਨ ਤੋਂ 1 ਕਰੋੜ ਰੁਪਈਆ ਸ਼ਹੀਦ, ਜੇ ਕੋਈ ਸਾਡਾ ਜਵਾਨ ਸ਼ਹੀਦ ਹੋ ਜੇ ਸਰਹੱਦ ਤੇ, 1 ਕਰੋੜ ਰੁਪਈਆ ਉਹਦੇ ਭੋਗ ਤੋਂ ਪਹਿਲਾਂ ਉਹਦੇ ਘਰੇ ਦੇ ਕੇ ਆਉਂਦੇ ਆ। ਮਾਨ ਸਨਮਾਨ ਦੀ ਰਾਸ਼ੀ ਹੈ, ਕੋਈ ਉਹਦੇ ਨਾਲ ਸ਼ਹੀਦ ਦੀ ਅਸੀਂ ਕੀਮਤ ਨਹੀਂ ਪਾ ਰਹੇ, ਕੋਈ ਉਹਦੇ ਨਾਲ ਮੁੱਲ ਨਹੀਂ ਕੋਈ ਸ਼ਹੀਦ ਦੀ ਜਾਨ ਦਾ ਪਾ ਸਕਦਾ, ਪਰ ਮਾਨ ਸਨਮਾਨ ਹੈ ਇੱਕ। ਕਬੀਲਦਾਰੀ ਲੀਹ ਤੇ ਚੜੀ ਰਹਿੰਦੀ ਹੈ 1 ਕਰੋੜ ਰੁਪਈਆ ਦੇ ਕੇ ਆਉਣਾ। ਇਹ ਇਦੋਂ ਪਹਿਲਾਂ ਕਿਉਂ ਨਹੀਂ ਸੋਚਿਆ ਇਹਨਾਂ ਨੇ? ਸੋਚ ਸਕਦੇ ਸੀ, ਪਰ ਕਿਸੇ ਹੋਰ ਬਾਰੇ ਸੋਚਣ ਦਾ ਆਦਤ ਹੀ ਹੈ ਨਹੀਂ ਸੀ ਕਿਤੇ। ਸੋ ਦੀਨਾ ਨਗਰ, ਕਾਦੀਆਂ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਸੁਜਾਨਪੁਰ, ਭੋਆ, ਪਠਾਨਕੋਟ, ਸਾਰੇ ਇਲਾਕੇ ਤੁਸੀਂ ਇਹਨਾਂ ਨੂੰ ਆਪਣੇ ਆਪ ਹੀ ਕਹੀ ਜਾਂਦੇ ਹੋ ਜੀ ਅਸੀਂ ਤਾਂ ਪਛੜੇ ਹੋਏ ਹਾਂ ਜੀ, ਅਸੀਂ ਤਾਂ ਪਿੱਛੇ ਰਹਿ ਗਏ ਜੀ। ਕਾਰਨ ਕਿਉਂ ਪਿੱਛੇ ਰਹਿ ਗਏ? ਜਿਹੜੇ ਤੁਹਾਡੇ ਲੀਡਰ ਚੁਣੇ ਸੀ ਨਾ, ਉਹ ਆਪਦੇ ਆਪਦੇ ਘਰ ਭਰ ਗਏ, ਉਹਨਾਂ ਦੇ ਆਪਣੇ ਘਰ ਭਰ ਲਏ ਉਹਨਾਂ ਨੇ, ਆਮ ਲੋਕਾਂ ਦੇ ਘਰਾਂ ਬਾਰੇ ਨਹੀਂ ਸੋਚਿਆ। ਆਪਦੇ ਘਰ ਤਾਂ ਉਹ ਦੋ ਦੋ ਤਿੰਨ ਤਿੰਨ ਪਾਸਿਓਂ ਭਰਦੇ ਨੇ, ਯਾਨੀ ਕਿ ਪੰਜਾਬ ਦੇ ਵਿੱਚ ਇੱਕੋ ਹੀ ਘਰ ਹੈ ਜਿਹਦੇ ਤੇ ਥੱਲੇ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ, ਉੱਪਰ ਵਾਲੇ ਫਲੋਰ ਤੇ ਕਿਸੇ ਹੋਰ ਪਾਰਟੀ ਦਾ ਝੰਡਾ ਹੈ। 12 ਤੋਂ 20 ਪੌੜੀਆਂ ਨੇ, ਜੇ ਉਹ ਥੱਲੇ ਆ ਜੇ ਉਹਦੀ ਪਾਰਟੀ ਬਦਲ ਜੂ, ਉਹਦੇ ਭਾਈ ਦੀ, ਜੇ ਇੱਧਰਲਾ ਤਾਹਾਂ ਚਲੇ ਜਾਵੇ ਉਹਦੀ ਪਾਰਟੀ ਬਦਲ ਜੂ, ਪਰ ਦੋਨੇ ਹੀ ਰੱਖੇ ਹੋਏ ਨੇ, ਤੂੰ ਆਹ ਰੱਖ ਮੈਂ ਆਹ ਰੱਖਦਾ, ਜਿਹੜਾ ਆ ਗਿਆ ਆਪਾਂ ਆਪਣਾ ਕਰਦੇ ਰਵਾਂਗੇ। ਤਾਂ ਪਿੱਛੇ ਰਹਿ ਗਿਆ ਇਲਾਕਾ ਤੁਹਾਡਾ, ਸਮਝ ਗਏ ਨਾ ਸਾਰੇ? ਸਾਰੇ ਜਾਣਦੇ ਹੀ ਹੋ, ਤਾਂ ਪਿੱਛੇ ਰਹਿ ਗਿਆ ਇਲਾਕਾ ਆਪਣਾ।
ਸੋ ਫਰਕ ਇੰਨਾ ਕੁ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤਾਂ ਤੁਹਾਡੇ ਵਰਗੇ ਆ, ਪਰ ਪ੍ਰਮਾਤਮਾ ਵੀ ਹੈਗਾ, ਪ੍ਰਮਾਤਮਾ ਲੋਕਾਂ 'ਚ ਹੀ ਵਸਦਾ। ਕਦੋਂ ਦੇ ਸੋਚੀ ਜਾਂਦੇ ਅਸੀਂ ਕੁਝ ਬਣਾਂਗੇ ਬਣਾਂਗੇ, ਲੋਕ ਬਣਨ ਨਹੀਂ ਦਿੰਦੇ। ਕਹਿੰਦੇ ਬਣ ਕੇ ਦਿਖਾਇਓ ਤੁਸੀਂ ਇੱਦਾਂ। ਬੜੀਆਂ ਉਹਨਾਂ ਨੇ ਅਚਕਨਾਂ ਸਮਾ ਰੱਖੀਆਂ ਨੇ, ਸੂਟ ਸਮਾ ਰੱਖੇ ਨੇ ਵੀ ਆਹ ਪਾਵਾਂਗੇ ਸਹੁੰ ਚੁੱਕ ਸਮਾਗਮ ਤੇ। ਉਹ ਸਹੁੰ ਚੁੱਕ ਸਮਾਗਮ ਆਉਂਦੇ ਹੀ ਨਹੀਂ, ਕਿਉਂਕਿ ਸੌਹਾਂ ਤਾਂ ਪੰਜਾਬ ਨੂੰ ਲੁੱਟਣ ਦੀਆਂ ਖਾਈ ਜਾਂਦੇ ਆ। ਟੋਲ ਪਲਾਜ਼ੇ ਸਾਰੇ ਉਹਨਾਂ ਨੇ ਲਵਾਏ, ਮੈਂ ਬੰਦ ਕਰਾਏ। 17 ਟੋਲ ਪਲਾਜ਼ੇ ਬੰਦ ਕਰਾਤੇ, 60 ਲੱਖ ਰੁਪਈਆ ਪੰਜਾਬੀਆਂ ਦਾ ਇੱਕ ਦਿਨ ਦਾ ਬਚਣ ਲੱਗ ਗਿਆ ਜੀ। ਔਰ 17 ਟੋਲ ਪਲਾਜ਼ਿਆਂ ਚੋਂ 14 ਟੋਲ ਪਲਾਜ਼ੇ ਤੁਹਾਡੇ ਵਾਲੇ ਨੇ ਲਵਾਏ ਸੀ ਜਦੋਂ ਮੰਤਰੀ ਹੁੰਦਾ ਸੀ। ਆ ਤੁਹਾਡੇ ਜਿਹੜੇ ਇੱਥੋਂ ਚੁਣ ਕੇ ਭੇਜਦੇ ਹੋ। ਸੋ ਵੀਰੋ, ਜੇ ਚੰਗੇ ਬੰਦੇ ਚੁਣ ਕੇ ਭੇਜ ਦੋਗੇ ਚੰਗੇ ਕਾਨੂੰਨ ਬਣ ਜਾਣਗੇ, ਜੇ ਲਾਲਚੀ ਬੰਦੇ ਚੁਣ ਕੇ ਭੇਜ ਦੋਗੇ ਉਹ ਆਪਦਾ ਲਾਲਚ ਪੂਰਾ ਕਰਨਗੇ ਫਿਰ। ਸੋ ਇਸ ਕਰਕੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਰਾਜਗੁਰੂ ਸੁਖਦੇਵ ਹੋਰਾਂ ਦੀ ਵਿਰਾਸਤ ਹੈ। ਉਹਨਾਂ ਨੇ ਆਪਣੇ ਖੂਨ ਦੀ ਬਲੀ ਦੇ ਕੇ ਫਾਂਸੀਆਂ ਤੇ ਚੜ੍ਹ ਕੇ ਆਪਾਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਆ। ਇਹਨਾਂ ਵੋਟਰ ਕਾਰਡਾਂ ਨੂੰ ਐਵੇਂ ਨਾ ਸਮਝਿਓ, ਬਹੁਤ ਮਹਿੰਗੇ ਮਿਲੇ ਆ, ਬਹੁਤ ਮਹਿੰਗੇ ਭਾਅ ਮਿਲੇ ਆ। ਇਹਨਾਂ ਨੂੰ ਐਵੇਂ ਨਾ ਵੇਚ ਦਿਆ ਕਰੋ, ਐਵੇਂ ਨਾ ਦੇ ਦਿਆ ਕਰੋ ਕਿਸੇ ਨੂੰ ਵੀ ਚੱਲ ਕੋਈ ਗੱਲ ਨਹੀਂ ਵੋਟਾਂ ਹੀ ਨੇ, ਲੈ ਲਾ ਕਾਰਡ ਲੈ ਜਾ। ਨਾ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ, ਫਿਰ ਤੁਸੀਂ ਲਾਂਭਾ ਨਹੀਂ ਦੇ ਸਕਦੇ ਉਹਨੂੰ। ਜੇ ਕਿਸੇ ਲੀਡਰ ਨੂੰ ਤੋਂ ਤੁਸੀਂ ਪੈਸੇ ਲੈ ਲਏ ਵੋਟਾਂ ਬਦਲੇ, ਵੀ ਅਸੀਂ ਤਾਂ ਜੀ 5 ਵੋਟਾਂ ਸਾਡੇ ਤਾਂ 5000 ਰੁਪਏ ਇੱਕ ਵੋਟ ਦਾ ਲਵਾਂਗੇ, 25,000 ਦੇ ਦਿਓ, ਉਹ ਦੇ ਦੂਗਾ 25,000, ਹੈਗੇ ਨੇ ਉਹਨਾਂ ਕੋਲ ਲੁੱਟੇ ਹੋਏ। ਉਹ ਤੋਂ ਬਾਅਦ ਉਹ ਜਿੱਤ ਗਿਆ, ਮੰਤਰੀ ਬਣ ਗਿਆ, ਤੁਸੀਂ ਉਹਦੇ ਕੋਲੇ ਕੋਈ ਕੰਮ ਨਹੀਂ ਜਾ ਸਕਦੇ ਫਿਰ। ਜੇ ਤੁਸੀਂ ਕਹੋਗੇ ਜੀ ਮੁੰਡੇ ਨੂੰ ਨੌਕਰੀ ਲਵਾ ਦਿਓ, ਉਹ ਕਹੂਗਾ ਜੀ 2 ਕਰੋੜ ਲੱਗੂਗਾ। ਤੁਸੀਂ ਕਹੋ ਕਮਾਲ ਕਰਦੇ ਹੋ ਜੀ ਨੇਤਾ ਜੀ, 2 ਕਰੋੜ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹੂਗਾ ਹਾਂ ਠੀਕ ਹੈ, ਫਿਰ ਜੋ ਵੋਟਾਂ ਦਾ ਤੁਹਾਡਾ ਰੇਟ ਸੀ ਅਸੀਂ ਤੁਹਾਨੂੰ ਦੇਤਾ, ਹੁਣ ਨੌਕਰੀ ਦਾ ਜਿਹੜਾ ਰੇਟ ਆ ਉਹ ਤੁਹਾਨੂੰ ਦਿਓ ਫਿਰ।
Subscribe to One India channel and never miss an update.